ਸਤਿ ਸ਼੍ਰੀ ਅਕਾਲ, ਮੈਂ Dr. Gouravjeet. ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਇਸ ਵਾਰ ਦੇ ਕਣਕ ਦੇ ਝਾੜ ਦੇ ਰੁਝਾਨਾਂ ਬਾਰੇ, ਜਿਹੜੇ ਕਿ ਆਉਣੇ ਸ਼ੁਰੂ ਹੋ ਗਏ ਨੇ, ਜਿਹਦੇ ਵਿੱਚ ਸਾਰੀਆਂ ਹੀ ਕਿਸਮਾਂ ਜਿਹੜੀਆਂ ਚੰਗੀਆਂ ਕਿਸਮਾਂ ਨੇ, ਡੀ ਬੀ ਡਬਲਯੂ ਕਿਸਮਾਂ ਹੋ ਗਈਆਂ ਜਿਵੇਂ, ਅਤੇ ਪੀ ਬੀ ਡਬਲਯੂ ਅੱਠ ਸੌ ਛੱਬੀ ਵਰਗੀਆਂ ਜਿਹੜੀਆਂ ਤਾਪ ਨੂੰ ਸਹਿਣ ਦੀ ਸਹਿਣਸ਼ੀਲਤਾ ਵੀ ਰੱਖਦੀਆਂ ਨੇ, ਅਤੇ ਪੱਚੀ ਕੁਇੰਟਲ ਪਲੱਸ ਸਾਰੀਆਂ ਕਿਸਮਾਂ ਦਾ ਰੁਝਾਨ ਜਿਹੜਾ ਆ ਰਿਹਾ। ਅਤੇ ਡੀ ਬੀ ਡਬਲਯੂ ਤਿੰਨ ਸੌ ਸਤਾਈ ਕਿਸਮ ਹੈ ਜਿਹੜੀ, ਉਹ ਪਿਛਲੇ ਸਾਲ ਦੇ ਵਿੱਚ ਵੀ ਇਸ ਨੇ ਚੰਗਾ ਰਿਕਾਰਡ ਬਣਾਇਆ ਸੀ ਅਤੇ ਇਸ ਵਾਰ ਵੀ ਚੰਗਾ ਰੁਝਾਨ ਇਹਦਾ ਦੇਖਣ ਨੂੰ ਮਿਲਿਆ। ਪੂਰਾ ਸਹੀ ਝਾੜ ਜਿਹੜਾ ਹੈ ਸਰਦਾਰ ਜੋਗਾ ਸਿੰਘ ਜੀ ਵੱਲੋਂ ਆਪਾਂ ਨੂੰ ਭੇਜਿਆ ਗਿਆ, ਇੱਕ ਕਿੱਲਾ ਡੀ ਬੀ ਡਬਲਯੂ ਤਿੰਨ ਸੌ ਸਤਾਈ ਕਣਕ ਦਾ ਵੱਢ ਕੇ, ਅਤੇ ਜਿਸ ਦਾ ਨਤੀਜਾ ਅਠਾਈ ਕੁਇੰਟਲ ਅਤੇ ਸਤਾਸੀ ਕਿੱਲੋ ਪ੍ਰਤੀ ਏਕੜ ਦਾ ਆਪਣੇ ਸਾਹਮਣੇ ਨਿਕਲ ਕੇ ਆਇਆ। ਅਤੇ ਇਸ ਨੂੰ ਜੇ ਆਪਾਂ ਮਣਾਂ ਦੇ ਵਿੱਚ ਦੇਖੀਏ ਤਾਂ ਬਹੱਤਰ ਮਣ ਤੋਂ ਉੱਪਰ ਇਹ ਪ੍ਰਤੀ ਏਕੜ ਦੇ ਝਾੜ ਨਾਲ ਸਾਡੇ ਸਾਹਮਣੇ ਕਿਸਮ ਆਈ ਹੈ। ਚੰਗੀ ਕਿਸਮ ਹੈ, ਪਿਛਲੇ ਸਾਲਾਂ ਦੇ ਵਿੱਚ ਤੋਂ ਲੈ ਕੇ ਹੁਣ ਤੱਕ ਇਸ ਸਾਲ ਵੀ ਇਹਦੇ ਚੰਗੇ ਨਤੀਜੇ ਆ ਰਹੇ ਨੇ। ਅਤੇ ਤੁਹਾਡੇ ਖੇਤ ਦੇ ਨਤੀਜੇ ਅਤੇ ਕਿਸਮ ਦੀ ਜਾਣਕਾਰੀ ਤੁਸੀਂ ਸਾਂਝੀ ਕਰ ਸਕਦੇ ਹੋ। ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।